ਸੱਦਾ ਤਾਂ ਸਾਡਾ ਹਲੇ ਵੀ ਬਰਕਰਾਰ ਰਹੇ ਨੇ ਕਿਉਂ ਉਹਨਾਂ ਦੀ ਮਰਜ਼ੀ ਨਹੀਂ ਕਿ ਮੈਂ ਸੋ ਮੈਂ ਸਮਝਦਾ ਕਿ ਪਰਮਿੰਦਰ ਦੇ ਨਾਲ ਬਹੁਤ ੱੱਕਾ ਹੋਇਆ ਲਾ ਪਰਮਿੰਦਰ ਇੱਕ ਮੇਰਾ ਪਰਸਲੀ ਜਾਣਕਾਰ ਆ ਪ੍ਰਾਣੇ ਜਾਣਦੇ ਦੋਸਤ ਦਾ ਸ਼ਰੀਫ ਆਦਮੀ ਹੈ ਇਹਦੇ ਚ ਸੁਖਬੀਰ ਦੀ ਏਟੀ ਹੋਈ ਆ ਪਰ ਡੋਨਟ ਥਿੰਕ ਕਿ ਪਰਮਿੰਦਰ ਦਾ ਏਟੀ ਹੋਈ ਆ ਉਹ ਠੀਕ ਹੈ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਦਿੱਤਾ ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿੱਦਾਂ ਅੱਗੇ ਦੋ ਦਿਨਾਂ ਕੋਈ ਯਕੀਨ ਨਹੀਂ ਕਰੇਗਾ 3 ਸਾਲ ਆ ਉਹਦੀ ਆਲੀ ਉਹ ਇਹ ਫੋਟੋ ਬਿਆਦਿ ਰੀ ਮੈਨ ਤੋਂ ਪਹਿਲਾਂ ਦਿਖਾਤੀ ਥੋੜੀ ਜਿਹਾ ਹੋਰ ਥੇਅਰ ਆ ਜਾਏਗੀ। ਸ਼ਾਦੀ ਚ ਵੀ ਗੱਲ दैट मींस इज ਕੁਆਇਟ ਇੰਪੋਰਟੈਂਟ। ਸਿੰਘ ਤੋਂ ਮੁਸੇ ਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ 'ਚ ਗ੍ਰਿਫਟ ਚਲਾਨਚ ਨਾਮਜਦ ਬੰਦਾ ਜੀਵਨ ਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨ ਆ ਤੇ ਉਹਦੇ ਕੈਂਪੇਨ 'ਚ ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਥੇਰ ਨੂੰ ਜਵਾਬ ਦੇਣਾ ਚਾਹੀਦਾ ਕਿ ਇਸ ਕਰਕੇ ਉਹਦਾ ਸਾਰਾ ਬਿਜ਼ਨਸ ਹੀ ਹੜੱਪ ਲਿਆ ਔਰ ਉਹ ਬੰਦੇ ਨੂੰ ਇੱਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਿਹਾ ਨਿਕਸਟੋਰਸ਼ਨ ਕਿ ਆਇਦਰ ਯੂ ਗਿਵ ਅਸ ਹੈਂਡ ਓਵਰ ਦ ਇੰਟਾਇਰ ਕੇਬਲਟ ਵਰਕ ਟੂ ਨੈਟਵਰਕ ਟੂ ਅਸ ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂ ਮਰਹੱਦੀ 35 40 ਪਰਚੇ ਉਹਦੇ ਤੇ ਦਰਜ ਕਰਦੇ ਮੈਂ ਇਸੇ ਤਰ੍ਹਾਂ ਹੀ ਡਰਗ ਮਾਫੀਆ ਡਰੱਗਸ ਨਾ ਕਿੰਨੀਆਂ ਮੋਤਾ ਹੁੰਦੀਆਂ ਮੈਂ ਜਿੱਦਣ ਰਵਦਾਸਪੁਰੇ ਗਿਆ ਉਹਨਾਂ ਨੇ ਕਿਹਾ ਜੀ ਐਂ ਕਰੋ ਤੁਸੀਂ ਇੱਕ ਅਮਨ ਅਰੋੜਾ ਜਿਹੜਾ ਮਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ ਸਭ ਕੁਝ ਅਵੇਲੇਬਲ ਆ ਚਿੱਟਾ ਦੇਸੀ ਸ਼ਰਾਬ ਜਰਿਲੀ ਡੁਪਲੀਕੇਟ ਹਰ ਕਿਸਮ ਦਾ ਕੈਮੀਕਲ ਨਸ਼ਾ ਹਰ ਕਿਸਮ ਦਾ ਸਿੰਥੈਟਿਕ ਨਸ਼ਾ ਹਰ ਕਿਸਮ ਦਾ ਮੈਡੀਕਲ ਨਸ਼ਾ ਸੋ ਅਸੀਂ ਇੱਕ ਆਪਣੇ ਵਰਕਰਸ ਮਿਲਣੇ ਕੀਤੇ ਹੈ ਸੰਜੇਪਾ ਸਾਹਿਬਰੇ ਨਾਲ ਰਾਹੁਲ ਪੱਠਲ ਜੀ ਆ ਤਿੰਨ ਦੋ ਦਿਨ ਪਹਿਲਾਂ ਅਸੀਂ ਬਹੁਤ ਅੱਛੀ ਮੀਟਿੰਗ ਸਾਡੇ ਸਰਕਾਰਯੋਗ ਬੀਬੀ ਰਜਿੰਦਰ ਕੌਰ ਜੀ ਪੱਠਲ ਨੇ ਲਹਿਰੇ ਵਿਖੇ ਕਰਾਈ ਸੀ ਅੱਜ ਦਾ ਮਕਸਦ ਵੀ ਸਿਮਿਲਰ ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੇ ਹੈ ਸਭੀ ਕਿ ਜਿੰਨੇ ਦਿਨ ਹਲੇ ਕੰਨਤੀ ਵਾਟੀ ਚੱਲ ਰਹੀ ਹੈ ਉਹ ਦਿਨਾਂ ਦੇ ਅਸੀਂ ਨੋ ਹਲਕਿਆਂ ਨੂੰ ਕਵਰ ਕਰਨਾ ਹੈ ਅੱਜ ਸਾਡਾ ਇਹ ਪੰਜਵਾਂ ਹਲਕਾ ਅਸੈਂਬਲੀ ਹਲਕਾ ਜਿਹਦੇ ਬਕਰਾਂ ਨਾਲ ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਮੁੱਦੇ ਜਿਹੜੇ ਲੋਕਲ ਨੇ ਸੰਗਰੂਰ ਦੇ ਸੁਨਾਮ ਦੇ ਔਰ ਪੰਜਾਬ ਦੇ ਇਹਨਾਂ ਤੇ ਚर्चा ਹੋਵੇ ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਇੱਕ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਕਦੀਪ ਮੂਸੇਵਾਲੇ ਦਾ ਕਤਲ ਹੋਇਆ ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਸਰਨ ਕੌਰ ਉਹ ਬੜੇ ਡਾਇਰ ਸਿਰਕਮਸਟੈਂਸਸ ਚੋਂ ਲੰਘ ਰਹੇ ਨੇ ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਹੈ ਇਨਸਾਫ ਤਾਂ ਮੈਨੂੰ ਬਹੁਤ ਦੂਰ ਦੀ ਗੱਲ ਸੀ ਕਿ ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ ਲਗਾਏ ਜਾ ਰਹੇ ਨੇ ਭਾਜਪਾ ਦੀ ਸਰਕਾਰ ਦਿੱਲੀ ਤੋਂ ਤੇ ਭਗਵੰਤ ਪਾਣ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਪੀਐਫ ਕਿੱਥੋਂ ਕਰਵਾਇਆ ਕਿਉਂ ਕਰਾਇਆ ਲਿਜਿਟਿਮੇਟ ਹੈ ਕਿ ਨਹੀਂ ਹੈ ਇਹ ਸਾਰਾ ਮਕਸਦ ਉਹਨਾਂ ਦਾ ਸੀਗਾ ਸਰਕਾਰਾਂ ਦੋਨਾਂ ਸਰਕਾਰਾਂ ਦਾ ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਯਾਦਾ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਮੇ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਏ ਹੈ ਔਰ ਅੱਜ ਉਹਨਾਂ ਦੇ ਉਹਨਾਂ ਦੀ ਮੈਂ ਤੁਹਾਡੇ ਕੋਲ ਇੱਕ ਬੜੇ ਤੱਥ ਇੰਪੋਰਟੈਂਟ ਪੇਸ਼ ਕਰਨ ਲੱਗਾ ਵੈਸੇ ਤੁਹਾਨੂੰ ਕੋ ਵੀਡੀਓ ਵੀ ਹੈ ਲੇਕਿਨ ਪ੍ਰੋਫੈਸ਼ਨਲ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ ਆ ਇੱਕ ਨੌਜਵਾਨ ਜਿਹੜਾ ਮੀਥੇਰ ਦੀ ਸ਼ਾਦੀ ਤੇ ਖੜਾ ਇੱਕ ਵਾਰੀ ਧਿਆਨ ਨਾਲ ਦੇਖੋ ਆ ਜਿਹੜਾ ਬਲੂ ਟਿੱਕ ਹੈ ਜਿਹਦੇ ਸਾਰੇ ਪਾਸੇ ਦੇਖੋ ਮੈਂ ਦਿਖਾ ਰਿਹਾ ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੋਂ ਨਜ਼ਰ ਆ ਰਿਹਾ ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਇਸ ਪਲੇਸ ਆਈ ਦੇ ਡਾਕੂਮੈਂਟ 4 ਨੰਬਰ ਤੇ ਉਹ ਮੁਜਰਮ ਹੈ ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਜਿਹੜੇ ਕਹਿੰਦੇ ਸੀ ਸਾਡਾ ਕੋਈ ਤੁਲਕਕਾਰ ਨਹੀਂ ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰੋਅ ਕੀਤੀ ਔਰ ਵਿਡਰੋਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ਲ ਹੈਂਡਲਸ ਤੇ ਆਮ ਆਦਮੀ ਪਾਰਟੀ ਬਲਦੇਜ ਪੰਨੂਲ ਭਗਵੰਤ ਮਾਨ ਸਵੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟੇ ਚੋਂ ਦਾ ਕਤਲ ਹੋ ਗਿਆ ਮਤਲਬ ਐ ਲੱਗਿਆ ਕਿ ਜਿੱਦਾਂ ਉਹਨੂੰ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹਿੱਤੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ ਔਰ ਸ਼ੂਟਰਸ ਆਏ ਮਾਰ ਕੇ ਚਲੇ ਗਏ ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਤੋਂ ਜੇਲਾ ਚੋਂ ਬੈਠੇ ਇੰਟਰਵਿਊਸ ਦੇ ਰਹੇ ਨੇ ਇਤਨੋਂ ਜ਼ਿਆਦਾ ਅਨਿਆਇਤ ਕੀ ਹੋ ਸਕਦਾ ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੈ ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਾਂ ਉਹਨੇ ਕੈਂਪੇਨ ਸ਼ੁਰੂ ਕੀਤਾ ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਅਗਰ ਮੇਰਾ ਫੋਨ ਕੋਲ ਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਵਾ ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਹਿ। दैट कैਟੈਗੋਰਿਕਲੀ ਸ਼ੋਜ਼ ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ ਔਰ ਇਸੇ ਤਰ੍ਹਾਂ ਇਹ ਜੇ ਮੈਂ ਗੱਲ ਕਰ ਲਾਂ ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ ਔਰ ਗੁਜਰਾਪਿੰਡ ਚ 25 ਬੰਦੇ ਮਾਰੇ ਗਏ ਨੇ ਜੀ 25 ਜ਼ਹਿਰੀਲੀ ਸ਼ਰਾਬ ਪੀ ਕੇ ਨੋ ਜਸਟਿਸ ਐਟ 올 ਅਖੇ ਜੀ 5-5 ਲੱਖ ਰੁਪਏ ਦਾ ਰੋਡ ਕਿ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ 5 ਲੱਖ ਹੈ ਇਸ ਪੰਜਾਬ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਗਾਂਡ ਹੋਇਆ ਜਿਹੜਾ ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਹਨ ਨਹੀਂਗਾ ਉਹ ਇਟ ਇਸ ਸਪਰੈਡ ਓਵਰ ਮੈਨੀ ਸਕੁਅਰ ਕਿਲੋਮੀਟਰਸ ਥੇਅਰ ਇਜ਼ ਅ ਪ੍ਰੋਪਰ ਇਨ ਮਾਫੀਆ ਇਨਵੋਲਡ ਜਿੱਦਾਂ ਮਾਫੀਆ ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ ਅੱਜ ਇਹਨਾਂ ਦੀ ਸਰਕਾਰ ਵਿੱਚ ਮਾਫੀਆ ਉ ਜਾਗਰ ਹੋ ਗਿਆ ਰੇਂਤਾ ਦਾ ਮਾਫੀਆ ਮੇਰੇ ਕੋਲ ਏ ਡੀ ਜੀ ਪੀ ਇੰਟੈਲੀਜੈਂਸ ਦੀ ਰਿਪੋਰਟ ਆ ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ 12 13 ਜ਼ਿਲ੍ਹਿਆਂ ਵਿੱਚ ਆ ਫਲਾ ਫਲਾ ਆਦਮੀ ਤੇ ਆ ਫਲਾ ਫਲਾ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਕੋਈ ਐਕਸ਼ਨ ਨਹੀਂ ਹੋਇਆ ਹੁਣ ਤੇ ਆ ਰੀਅਲ ਏਸਟੇਟ ਮਾਫੀਆ ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮ ਐਲ ਏ ਕਿਤੇ ਕੋਈ ਪਲੋਟਾ ਦੇ ਕਬਜ਼ਾ ਕਰ ਰਿਹਾ ਜਿਹੜਾ ਗੋਲਡੀ ਆ ਉਹ ਉਥੋਂ ਦਾ ਜਲਾਲਾਬਾਦ ਬਸਟੈਂਡ ਤੇ ਥਾ ਤੇ ਕਬਜ਼ਾ ਕਰਕੇ ਉਠੀ ਬਣਾ ਰਿਹਾ ਸਰਬਜੀਤ ਗੌਰਮਾਨੂ ਕੇ ਇੱਕ ਐਨ ਆਰ ਆਈ ਵੀ ਕੋਠੀ ਪਰਮਜੀਤ ਸਿੰਘ ਜਗਰਾਓ ਆ ਕੈਨੇਡਾ ਰਹਿੰਦੇ ਉਹਨਾਂ ਦੀ ਕੋਠੀ ਹੜੱਪ ਲਈ ਇੱਕ ਤੁਹਾਡਾ ਪਠਾਨ ਮਾਜਲਾ ਜਿਹੜਾ ਐਮ ਐਲ ਏ ਇਥੋਂ ਦਾ ਪਟਿਆਲੇ ਦਾ ਉਹਨੇ ਇੱਕ ਇਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ ਉਹਦੇ ਤੇ ਵੀ 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜਪ ਲਿਆ ਔਰ ਉਹ ਬੰਦੇ ਨੂੰ ਇਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਿਹਾ ਨੇ ਐਕਸਟਰਸ਼ਨ ਕਿ ਆਇਦਰ ਯੂ ਗਿਵ ਅਸ ਹੈਂਡ ਓਵਰ ਦ ਇੰਟਾਇਰ ਕੇਬਲਟ ਨੈਟਵਰਕ ਟੂ ਨੈਟਵਰਕ ਟੂ ਅਸ ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ ਮਰਹੱਦੀ 35 40 ਪਰਚੇ ਉਹਦੇ ਤੇ ਦਰਜ ਕਰਦੇ ਮਰਹੱਦੀ ਇਸੇ ਤਰ੍ਹਾਂ ਹੀ ਡਰਗ ਮਾਫੀਆ ਡਰੱਗਸ ਨਾ ਕਿੰਨੀਆਂ ਮਹਤਾ ਹੁੰਦੀਆਂ ਮੈਂ ਜਿੱਦਣ ਰਵਦਾਸਪੁਰੇ ਗਿਆ ਉਹਨਾਂ ਨੇ ਕਿਹਾ ਜੀ ਐਂ ਕਰੋ ਤੁਸੀਂ ਇੱਕ ਅਮਨ ਅਰੋੜਾ ਜਿਹੜਾ ਮਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ ਸਭ ਕੁਝ ਅਵੇਲੇਬਲ ਆ ਚਟਾ ਦੇਸੀ ਸ਼ਰਾਬ ਜਰੇਲੀ ਡੁਪਲੀਕੇਟ ਹਰ ਕਿਸਮ ਦਾ ਕੈਮੀਕਲ ਨਸ਼ਾ ਹਰ ਕਿਸਮ ਦਾ ਸਿੰਥੈਟਿਕ ਨਸ਼ਾ ਹਰ ਕਿਸਮ ਦਾ ਮੈਡੀਕਲ ਨਸ਼ਾ ਸੋ ਮੈਂ ਤਾਂ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਨ ਜਿਹੜਾ 2 ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਖੈਦਾ ਖਿਲਾਫੀ ਤੇ ਬਹੁਤ ਇੱਕ ਕਿਸਮ ਦਾ ਜੋ ਆਪਣੇ ਹੀ ਵਾਅਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ ਔਰ ਬੜੇ ਬੇਸ਼ਰਮ ਹੋ ਕੇ ਤੋੜ ਰਹੇ ਨੇ ਕੋ ਸੰਗ ਦੇ ਬਿਨਗੇ 1000 ਰੁਪਏ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ 60 70000 ਰੁਪਏ ਨਵਾਂ ਕਰ 60 70000 ਕਰੋੜ ਰੁਪਏ 2 ਸਾਲਾਂ ਚ ਕਰਜ਼ਾ ਚਾੜਦਾ ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਔਰ ਜੋ ਮੈਂ ਸਮਝਦਾ ਕਿ ਬਦਲਾਖੋਦਨੀ ਰਾਜਨੀਤੀ ਕੀਤੀ ਹੈ ਡਾਊਨ ધ ਲਾਈਨ ਚਲੋ ਖੈਰ ਇਹਨੂੰ ਤਾਂ ਫੜ ਕੇ ਅੰਦਰ ਦਿੱਤਾ ਐ ਐਨਡੀਪੀਐਸ ਦੇ ਉਹਦਾ ਅਗਲੇ ਜਿੱਦ ਦਿਨ ਜਮਾਤ ਹੋਣੀ ਫਿਰ ਫੜ ਗਿਆ ਉਹਨੂੰ ਅੰਦਰ ਦਿੱਤਾ ਇੱਕ ਚੁੱਥੇ ਪਰਚੇ 'ਚ ਦਰਜ ਨਾ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ ਆਰਮ ਟਵਿਸਟਿੰਗ ਰਾਜਕਮਾਰ ਚੱਪੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮ.ਐਲ.ਏ. ਫਰੋਮ ਸ਼ਾਰਕਪੁਰ ਜਿਹੜਾ ਇੱਕ ਉਮੀਦਵਾਰ ਐਲਾਨਿਆ ਉਹ ਇੱਕ ਪੁਲਿਸ ਜ਼ਿਆਤੀ ਦਾ ਪੁਲਿਸ ਪ੍ਰੈਸ਼ਰ ਦਾ ਦੁਰਉਸਤਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ 'ਚੋਂ ਲੈ ਕੇ ਆ ਰਹੇ ਨੇ ਇਹਨਾਂ ਕੋ ਆਪਣੇ ਕੋਲ 13 ਬੰਦੇ ਨਹੀਂ ਲੱਭ ਸਕੇ ਤਾਂ ਯੂ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ ਸੁਨਾਮ ਚ ਵੀ ਕਿੰਨਾ ਖਾਸ ਹੋਰ ਤੇ ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤਾਂ ਨਹੀਂ ਦੂਜਿਆਂ ਨਾਲ ਲੜਨ ਵਾਸਤੇ ਰੱਖਿਆ ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖਿਆ ਜਦੋਂ ਵਾਰੀ ਆਉਂਦੀ ਨੌਕਰੀਆਂ ਦੀ ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ ਉਹ लवली ਯੂਨੀਵਰਸਿਟੀ ਤੇ ਸਨੀ ਅਰੋੜਾ ਇੱਕ ਵੱਡਾ ਬਿਲਡਰ ਲੁਧਿਆਣੇ ਦਾ ਜਦੋਂ ਵਾਰੀ ਆਉਂਦੀ ਟਿਕਟਾਂ ਦੀ ਪੰਜ ਮਨਿਸਟਰ ਤਿੰਨ ਐਮ ਐਲ ਏ ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਰੰਤਰਾਣੀ तितਲੀ ਇੱਕ ਕਾਲੀਦਰ ਚੋਲੇ ਆਂਦੀ ਪਮੰਟੀ ਨੂੰ ਤੁਹਾਡੇ ਆ ਚੱਬੇਵਾਲ ਚੱਕ ਕੇ ਭਰਾਵਾ ਮਰੋੜ ਕੇ ਹੁਸ਼ਾਰ ਪਰੋ ਤਿਤਲੀ ਔਰ ਦਜੀ ਤਿਤਲੀ ਜੀਪੀ ਫਤੇਗੜ ਸਾਹਿਬ ਆਪਣੇ ਕੈਂਡੀਡੇਟ ਆਪਣੇ ਵਰਕਰ ਵੀ ਦੇ ਸੇ ਇਹਨਾਂ ਦਾ ਇਸ ਕਰਕੇ ਮੈਂ ਇਹ ਘਰਨਾ ਹੈ ਔਰ ਮੈਂ वचनबद्ध ਹਾਂ ਕਿ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰੇ ਇਲੈਕਸ਼ਨ ਜਿੱਤਦੇ ਆ ਤੇ ਸੰਗਰੂਰ ਦੇ ਮੁੱਦੇ ਚਾਹੇ ਉਹ ਖੱਗਰ ਦੀ ਕਹਿਰ ਆਉਣੇ ਦੱਸੇ ਸੀ ਮੈਨੂੰ ਜਸਵਿੰਦਰੂ ਨੇ ਇਹ ਹਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ ਇਟ ਹਸ ਨੋਟ ਬੀਨ ਰਿਪੇਅਰਡ। ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ ਜੋ ਬੇਮੌਸਮੀ ਬਰਸਾਤ ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ ਝੋਨੇ ਦਾ ਔਰ ਜੋ ਕਬਾਦ ਦਾ ਨੁਕਸਾਨ ਹੋਇਆ ਕਿਨੂਆ ਦਾ ਹੋਇਆ ਆਲੂਆਂ ਦਾ ਹੋਇਆ ਦੁਆਬੇ ਚ ਅੱਜ ਤੱਕ ਕਿਸੇ ਦੀ ਪਰਪਾਈ ਨਹੀਂ। ਤੇ ਜਿਹੜਾ ਖੱਗਰ ਨੇ ਕਹਿਰ ਮਚਾਇਆ 노 ਕੰਪਨਸੇਸ਼ਨ ਕੋਈ ਉਹਨਾਂ ਦਾ ਮੁਆਫੀਆ ਨਹੀਂਗਾ ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ ਉਹ ਕਿਸੇ ਨੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹ ਏਜੰਡੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ। ਇਸੇ ਤਰ੍ਹਾਂ ਇਹ ਦਰਜਾ ਬਦਰਜਾ ਸੁਨਾਮ ਦੇ ਆ ਔਰ ਦਿੱਡਬਾ ਔਰ ਤੁਰੀ ਅਤੇ ਹੋਰ ਨਾਲ ਅਕਾਂ ਦੇ ਜਿਹੜੇ ਮਸਲੇ ਨੇ ਪੰਜਾਬ ਦੇ ਮਸਲਿਆਂ ਦੇ ਨਾਲ ਨਾਲ ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ ਜਿਹੜਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਦਿੱਗੂਗੜ ਭੇਜਿਆ ਜਾ ਰਿਹਾ ਵਾ ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਜਿਹੜੀ ਲੋਕ ਸਭਾ ਔਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ ਪਹਿਲਾਂ ਵੀ ਹੋਈ ਹੈ ਹੁਣ ਫਿਰ ਹੋ ਰਹੀ ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਕੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਕੀਤਾ ਔਰ ਸ਼ੁਭ ਕਰਨ ਦਾ ਜਿਹੜਾ ਕਤਲ ਹੈ ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅਨਿਆਏ ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ ਉਹ ਹੈਗੀ ਆ ਅਣਪਛਾਤੇ ਬੰਦਿਆਂ ਦੇ ਖਿਲਾਫ ਉਹੀ ਐਫ ਆਈ ਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਆ ਕਰਦਾ ਸੀਗਾ ਕਿ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ ਔਰ ਜੋ ਇਹਨੇ ਕੋਈ ਐਫ ਆਈ ਆਰ ਨਹੀਂ ਕੀਤੀ ਇਤੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਬਾਉਣ ਲਈ ਸ਼ੰਭੂ ਬੈਰੀਅਰ ਤੇ ਮੋਰਚਾ ਦਬਾਉਣ ਲਈ ਜੁਆਇੰਟ ਆਪਰੇਸ਼ਨ ਸੀ ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਸਾਹਲ ਦੀ ਆਹ ਇੱਕ ਇਲੈਕਸ਼ਨ ਕੈਂਪੇਨ ਦੀ ਤਸਵੀਰਾਂ ਨਜ਼ਰ ਆ ਰਹੀਆਂ ਉਹ ਵਾਈਟ ਕੁਰਤੇ ਪਜਾਮੇ ਵਿੱਚ ਤਾਂ ਹੁੰਦੇ ਅਚਿੱਟੇ ਕੋਲ ਕਦੋਂ ਆਨੇ ਦਾ ਤਕਵੀਰ ਵੀ ਫਿਰਿਆ ਆਉਦੀ ਨਾਲੀ ਉਹਦੀ ਫੋਟੋ ਬਿਆਦ ਇਹ ਮੈਨੂੰ ਤੁਹਾਨੂੰ ਪਹਿਲਾਂ ਦਿਖਾ ਦੇ ਥੋੜੀ ਜਿਹੀ ਹੋਰ ਪੇਰ ਆ ਜਾਏਗੀ ਸ਼ਾਦੀ ਚ ਵੀ ਕਰ ਦੈਟ ਮੀਨਸ ਇਸ ਕੁਆਇਟ ਇੰਪੋਰਟੈਂਟ ਸਿੱਪੂ ਮੁਸੇ ਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ ਚ ਗ੍ਰਿਫਟ ਚਲਾਨਚ ਨਾਮਜੱਦ ਬੰਦਾ ਜੀਵਨ ਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨ ਹੈ ਤੇ ਉਹਦੇ ਕੈਂਪੇਨ ਚ ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਥੀਰ ਨੂੰ ਜਵਾਬ ਦੇਣਾ ਚਾਹੀਦਾ ਇਹਨਸਤਰਾ ਦੇ ਆਦਮੀਆਂ ਨਾਲ ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਘਤਰਨਾ ਇਨਵੋਲਵਡ ਨੇ ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾਦਰ ਜੋ ਹੈ ਨਾ 2015 ਦਾ ਉਹਦਾ ਬੇਸਿਕ ਸਿਰਫ ਟੈਲੀਫੋਨ ਕਾਲ ਰਿਪੋਰਟ ਹੈ ਨਾਥਿੰਗ ਐਲਸ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕਨਸਟੈਂਸੀ ਤੇ ਗੁਰਦੇਵ ਸਿੰਘ ਜਿਹੜਾ ਜਲਾਲਾਬਾਦ ਥਾਣੇ ਚ ਪੜਿਆ ਗਿਆ 2015 ਚ ਉਹ ਸਿਰਫ ਮੈਨੂੰ ਜਦੋਂ ਜਦੋਂ ਭੱਜ ਰਿਹਾ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਹੁਣ ਸਭ ਦੀਆਂ ਕਾਲਾਂ ਚਾਹੁੰਦਾ ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕਾਲ ਕਿਸੇ ਡਿਪਾਰਟਮੈਂਟ ਕੋਲ ਅਜ ਤੱਕ ਇੱਕ ਉਹਨੇ ਕੀ ਗੱਲ ਕੀਤੀ ਹੈ ਕੁਝ ਨਹੀਂਗਾ ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੀ ਹੋਣਾ ਮੀਟ ਹੇਅਰ ਜਵਾਬ ਦੇ ਦੇਗਾ ਜੀ ਫੋਟੋ ਆ ਤੇ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦੇ ਇਲੈਕਸ਼ਨ ਕੈਂਪੇਨ ਚ ਕਰ ਰਿਹਾ ਕੰਮ ਸੋ ਇਹ ਸਾਰੇ ਮਸਲੇ ਸੀਗੇ ਤੁਹਾਡਾ ਹੋਣ ਲਈ ਧੰਨਵਾਦ ਜੇਕਰ ਕੋਈ ਸਵਾਲ ਪੁੱਛਣਾ ਮਾਲ ਸਾਹਿਬ ਨੇ ਤੁਹਾਡੇ ਨਾਲ ਕਿੜ-ਕੱਡੀ ਤਾਂ ਉਸ ਦੀ ਵਜ੍ਹਾ ਕਰਕੇ ਸੰਪਾਲ ਸਿੰਘ ਖੈਰਾ ਨਾਲੋਂ ਸਮਰੂਪ ਉਤਰਨਾ ਪਿਆ ਨਹੀਂ ਉਹਦਾ ਛੋਟਾ ਜਿਹਾ ਹਿੱਸਾ ਜੀ ਉਹ ਤਾਂ ਕਿਰਤਾ ਭਗਵੰਤ ਮਾਨ ਸਾਰਿਆਂ ਨਾਲ ਕਰ ਰਿਹਾ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰਕੇ ਕਿਚਿਚੀਆਂ ਲੈ ਕੇ ਬਾਜਵੇਂ ਨਾਲ ਸੁਖੀ ਰੰਦਾਵੇ ਨਾਲ ਰਾਜੇ ਬੜਿੰਗ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ ਸੋ ਇਸ ਕਰਕੇ ਉਹ ਜਿਹੜਾ ਇਹਦਾ ਉਹ ਜਿਹੜਾ ਇਹਦਾ ਕੈਰੇਕਟਰ ਹੈਗਾ ਇੱਕ ਪਹਿਲੂ ਭਗਵੰਤ ਮਾਨ ਦਾ ਦੈਟ ਸਟੈਂਡਸ 익ਸਪੋਜ਼ਡ ਦੈਟ ਹੀ ਇਜ਼ ਮਿਸਯੂਜ਼ਿੰਗ ਪੁਲਿਸ ਫੋਰਸ ਵਿਜੀਲੈਂਸ ਟੂ ਸੈਟਲ ਪਰਸਨਲ ਸਕੋਰਸ ਲੇਕਿਨ ਇੱਕ ਲਾਰਜਰ ਤਸਵੀਰ ਇਹ ਹੈ ਪੰਜਾਬ ਦੀ ਇਹ 2 ਸਾਲਾਂ 'ਚ ਜੋ ਇਹਨਾਂ ਨੇ ਵੀਆਈਪੀ ਕਲਚਰ ਦੇ ਚਿੱcke ਚਿੱcke ਤੇ ਟੰਗਿਆ ਹਜ਼ਾਰ ਗੱਨ ਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ ਜੋ ਉਹਨਾਂ ਨੇ ਪ੍ਰੋਮਿਸਸਿਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਿਆ ਕੀ ਨਾ ਉਹ ਕਹੇ ਕਿ ਕੀ ਹੈ ਸਰ ਗੂਗੂ ਕੀ ਲਫੇੜੇ ਮਾਰੂ ਤੇਰੇ ਸਰਪੰਚਾਂ ਕੋਈ ਕਬਜ਼ੇ ਕਰ ਰਿਹਾ ਵਾ ਕੋਈ ਕੋਠੀਆਂ ਤੇ ਕਰ ਰਿਹਾ ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜ 60 70000 ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾ ਐਂਡ ਆਰਡਰ ਹੈ ਉਸ ਵਕਤ ਹੈ ਪੰਜਾਬ ਵਿੱਚ ਇਹ ਸਾਰੀਆਂ ਗੱਲਾਂ ਨੂੰ ਮੱਦੇ ਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨਾਮਿਨੇਟ ਕੀਤਾ ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਗੋਸ਼ਣਾ ਕਰੂੰਗਾ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਭਰੋਸੇ ਤੇ ਪੂਰਾ ਉੱਤਰ ਸਕੇ ਤੇ ਉਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਸੰਗਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲੇਰੇ ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖਿਆ ਖੈਰ ਤਾਂ ਆ ਉਹ ਜਿਹੜਾ तितਰੀਆਂ ਲਈ ਗੱਲ ਕਿ ਤਪੇ ਦਿੱਤੀਆਂ ਗਲਾਬ ਦੇ ਫੁੱਲ ਤੇ ਜਾ ਰਹੀਆਂ ਨੇ ਕਿਉਂ ਜਾ ਰਹੀਆਂ ਨੇ ਦੇਖੋ ਗੱਲ ਇਹ ਆ ਕਿ ਇਹ ਇਸ ਵਕਤ ਇੱਕ ਪਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਆ ਕਿਉਂਕਿ ਭਗਵੰਤ ਮਾਨ ਨੇ ਸ਼ੁਰੂ ਕੀਤਾ 10 ਪਹਿਲਾਂ ਤਾਂ ਇਹ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ तितਲੀ ਸੀ ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੇ ਟਿਕਟ ਦਿੱਤੇ ਹੋਏ ਸੀਗੇ ਉਹ ਟਿਕਟ ਸਮੇਂ ਹੀ ਕਮਲ ਦੇ ਫੁੱਲ ਤੇ ਚਲੇ ਗਿਆ ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਹੋ ਕੁਝ ਤਾਂ ਲੋਕਾਂ ਨੂੰ ਐ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਉਹ ਜਾ ਰਹੇ ਨੇ ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ ਪ੍ਰੈਸ਼ਰ ਸਰਕਾਰਾਂ ਦਾ ਬੜਾ ਹੈਗਾ ਵਾ ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਹੈ ਜਿਹੜੇ ਬੰਦੇ ਵੱਡੇ ਵਪਾਰੀ ਨੇ ਪੈਸੇ ਉਹ ਤਾਂ ਟਿਕ ਨਹੀਂ ਸਕਦੇ ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ तितਲੀ ਕਿਹਨੂੰ ਬਣਾਉਣਾ ਉਹ ਕਿਸੇ ਨੂੰ ਵੀ ਦੇਸ਼ ਵਿੱਚ तितਲੀ ਬਣਾ ਸਕਦੇ ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਆਊਟ ਰੀਜ਼ਨ ਮੈਂ ਵੀ ਕੰਡੈਮਨ ਕਰਦਾ ਮੈਂ ਆਪਣੀ ਪਾਰਟੀ 'ਚ ਕਰ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਲੋ ਇੱਕ ਅੱਦੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ ਮੈਂ ਕਿ ਡੋਨਟ ਟੇਕ ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ ਅਰਸੇ ਤੋਂ ਪਾਰਟੀ ਦਾ ਸਾਥ ਆ 44 ਸਾਲ ਦੇ ਆਪਣੇ ਕੀ ਕੰਮ ਸੀ ਉਹ ਵੀ ਬਾਹਰ ਭੱਗੇ ਹੋਵੇ ਬੀਜੇਪੀ ਚ ਭੱਗੇ ਮੈਂ ਤੁਹਾਨੂੰ ਜਵਾਬ ਦਿੱਤਾ ਨਾ ਜੀ ਕਿ ਉਹਦੇ ਪਿੱਛੇ ਕਾਰਨ ਨੇ ਜਿੱਦਾਂ ਹੁਣ ਫਰਜ਼ਗੁਰੂ ਜਲੰਧਰ ਦੀ ਜਿਹੜੀ ਸਾਡਾ ਚੌਧਰੀ ਪਰਿਵਾਰ ਗਿਆ ਉਹਨਾਂ ਨੂੰ ਟਿਕਟ ਡਿਨਾਈ ਹੋਈ ਚਰਨਜੀਤ ਸਿੰਘ ਚੰਨੀ ਸਾਡੀ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ ਹੁ ਕੈਂਡੀਡੇਟ ਨੇ ਕੀ ਬੰਨਾ ਉਹ ਛੱਡ ਕੇ ਚਲੇ ਪਰਵਿੰਦਰ ਕਿਰਸੌਰਣ ਤੁਸੀਂ ਸਿੱਧਾ ਅੱਛਾ ਸੀ ਕਿ ਸਾਡੀ ਪਾਰਟੀ ਆਓ ਤੇ ਸਾਡੇ ਨਾਲ ਮਤਲਬ ਹੱਥ ਮਿਲਾਓ ਇੱਕ ਗੱਲ ਬਾਤ ਹੋਈ ਕੋਈ ਸੱਦਾ ਤਾਂ ਸਾਡਾ ਹਲੇ ਵੀ ਬਰਕਰਾਰ ਹੈ ਲੇਕਿਨ ਉਹਨਾਂ ਦੀ ਮਰਜ਼ੀ ਹੈ ਕਿ ਨਾ ਸੋ ਮੈਂ ਸਮਝਦਾ ਕਿ ਪਰਮਿੰਦਰ ਦੇ ਨਾਲ ਬਹੁਤ ਧੱਕਾ ਹੋਇਆ ਲਾ ਪਰਮਿੰਦਰ ਇੱਕ ਜਿਹੜਾ ਪਰਸਨਲੀ ਜਾਣਕਾਰ ਆ ਪ੍ਰਾਣੇ ਜਾਣਦੇ ਦੋਸਤ ਦਾ شریف ਆਦਮੀ ਹੈ ਇਹਦੇ ਚ ਸੁਖਬੀਰ ਦੀ 80 ਹੋਇਆ ਡੋਨਟ ਥਿੰਕ ਕਿ ਪਰਮਿੰਦਰ ਦਾ ਹਿੱਟ ਹੋਇਆ ਉਹ ਠੀਕ ਹੈ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਮਿਲਦਾ ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿੱਦਾਂ ਅੱਗੇ ਦੋ ਦਿਨਾਂ ਕੋਈ ਯਕੀਨ ਨਹੀਂ ਕਰੇਗਾ ਢੀਂਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ ਸ਼ਾਮਲ ਕਰਵਾਇਆ ਆਪਣੀ ਗੋਦੀ ਚ ਬਿਠਾਇਆ ਤੇ ਮੁਰਗੀ ਗੋਦੀ ਚ ਪਿਠਾ ਕੇ ਮੁਰ ਕਿਉਂ ਉਹਨਾਂ ਦਾ ਸਿਆਸੀ ਕਤਲ ਕੀਤਾ ਜਿਹੜੀ ਕਿ ਬਹੁਤ ਬਾਣੀ ਗੱਲ ਐ ਤੋਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਤੈਨੂੰ ਸ਼ਾਮਲ ਕਰਾਉਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ ਤੁਸੀਂ ਆਓ ਅਗਰ ਅਨ ਕੰਡੀਸ਼ਨਲ ਆਉਣਾ ਚਾਹੁੰਦੇ ਤੇ ਆ ਸਕਦੇ ਹੋ ਸੋ ਮੇਰੀ ਹਮਦਰਦੀ ਹੈ ਉਹਨਾਂ ਦੇ ਨਾਲ ਖੈਰਾ ਸਾਹਿਬ ਕਹਿੰਦੇ ਮਾਲਵੇ ਦੇ ਵਿੱਚ ਨਹਿਰਾ ਦਾ ਪਾਣੀ ਤਾਂ ਟੇਲਾ ਤੱਕ ਪਹੁੰਚ ਗਿਆ ਜੀ ਪਰ ਮਾਲਵੇ ਦੇ ਜਿਹੜਾ ਪੀਣ ਜੋਗ ਪਾਣੀ ਐ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕਾ ਹੈ ਇਹ ਕਾਲਾ ਪੀਲਾ ਤੇ ਕੈਂਸਰ ਵਰਗੀ ਜਿਹੜੀ ਨਾਮ ਰਾਂਮ ਮਾਰੀ ਹੈ ਇਹ ਤਾਂ ਮੇਰੇ ਨਾਲੋਂ ਜ਼ਿਆਦਾ ਆਪਾਂ ਸਾਰੇ ਜਾਣਦੇ ਆ ਕਿ ਕੈਂਸਰ ਟ੍ਰੇਨ ਚੱਲਦੀ ਆ ਪੀਕਾ ਨੇ ਰੋਜ਼ ਫਰੋਮ ਬਟੇਂਡਾ ਪੀਣ ਵਾਲਾ ਪਾਣੀ ਕਾਫੀ ਅਰਸੇ ਤੋਂ ਬਹੁਤ ਪੂਰੀ ਤਰ੍ਹਾਂ ਜ਼ਹਿਰੀਲਾ ਹੋਇਆ ਕਿਉਂਕਿ ਇੰਨਾ ਜ਼ਿਆਦਾ ਪੈਸਟਿਸਾਈਡ ਇਨਸੈਕਟਿਸਾਈਡ ਖਾਦਾਂ ਦਾ ਉਪਯੋਗ ਉਹ ਸਾਰਾ ਨੀਚੇ ਜਾ ਰਿਹਾ ਵਾ ਕਿਸੇ ਨੇ ਇਸ ਇਕੋਲੋਜੀ এনਵਾਇਰਨਮੈਂਟ ਦੇ ਮੁੱਦੇ ਨੂੰ ਉਹ ਤੁਸੀਂ ਨਹੀਂ ਕਿੰਨੀ ਫੁੱਟਾ ਦਰਿਆ ਯਾਦ ਕਰੋ ਕਿੰਡਾ ਵੱਡਾ ਦਾਵਾ ਕੀਤਾ ਭਗਵੰਤ ਸਾਨ ਨੇ ਕਿ ਮਗਰਲੀਆਂ ਸਰਕਾਰਾਂ ਨੇ ਖਤਮ ਕਰਸਿਆ ਅਸੀਂ ਬੁੱਡੇ ਨਾਲੇ ਨੂੰ ਸਾਫ ਕਰਾਂਗੇ ਬੁੱਡੇ ਨਾਲਾ ਅੱਗੇ ਨੋ ਵੀ ਪੈੜੇ ਖਾਦ ਉਲਟਾ ਮੱਤੇਵਾੜਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੋ ਉਹ ਤੁਸੀਂ ਸਾਰਿਆਂ ਨੇ ਤੇ ਆਪਾਂ ਸਾਰਿਆਂ ਨੇ ਰੜ ਕੇ ਮੱਤੇਵਾੜਾ ਮੱਸੀ ਬਚਾਇਆ ਵਾ ਸੋ ਨਾ ਇਹਨਾਂ ਨੂੰ ਕੋਈ এনਵਾਇਰਨਮੈਂਟ ਦੀ ਚਿੰਤਾ ਵਾ ਨਾ ਇਹਨਾਂ ਨੂੰ ਕੋਈ ਨਸ਼ੇ ਦੀ ਚਿੰਤਾ ਵਾ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਮੀਥ ਹੀਰ ਦੀ ਕੋਈ ਇੱਕ ਇੰਟਰਵਿਊ ਲੈ ਰਿਹਾ ਸੀਗਾ ਆਪਣਾ ਚੈਨਲ ਉਨੇ ਨਸ਼ੇ ਬਾਰੇ ਜਦੋਂ ਸਵਾਲ ਪੁੱਛਾ ਉਹ ਕਹਿੰਦਾ ਕਿ ਉਦੋਂ ਤੱਕ ਨਹੀਂ ਨਿਬੜ ਸਕਦੇ ਉਹ ਵੀ ਮੇਰੇ ਕੋਲ ਕਲਿੱਪ ਹੈਗਾ ਜਦ ਤੱਕ ਡਿਮਾਂਡ ਰਹੇਗੀ ਤੇ ਇਹਦਾ ਮਤਲਬ ਮੀਥੇਰ ਨੇ ਮੰਨ ਲਿਆ ਵਾ ਕਿ ਡਿਮਾਂਡ ਚੱਲ ਰਹੀ ਆ ਤੇ ਸਪਲਾਈ ਸਾਨੂੰ ਕਰਨੀ ਪੈਣੀ ਆ ਸੋ ਡਰੱਗਸ ਕੰਟੀਨਿਊ ਟੂ ਬੀ ਅ ਮੇਜਰ ਇਸ਼ੂ ਐਂਡ ਗਵਰਨਮੈਂਟ ਦਾ ਅਟਰ ਫੇਲਿਅਰ ਉਹੀ ਕਿਚਰੀ ਵਾਲਾ ਯਾਦ ਕਰੋ ਹਮ 6 ਮਹੀਨੇ ਮੇ ਨਸ਼ੇ ਖਤਮ ਕਰ ਦੇਗੇ ਪੰਜਾਬ ਮੇ ਤੋ ਹੁਣ ਵਿਚਾਰਾ ਆਪ ਅੰਦਰ ਬੈਠਾ ਵਾ ਨਸ਼ੇ ਦਾ ਕੀ ਖਤਮ ਕਰਨੇ ਸਵਿਸ਼ਟਾਚਾਰ ਸੱਸ ਗਏ ਔਰ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਕੀ ਕਿਹਾ ਸੀ 24 ਘੰਟੇ ਮੈਂ ਅੱਛਾ ਕੌਣ ਕਹਿ ਰਿਹਾ ਮੈਂ ਨਹੀਂ ਕਹਿੰਦਾ ਤੁਸੀਂ ਖੈਰੇ ਦੀ ਗੱਲ ਨਾ ਮੰਨਿਓ ਕੋਈ ਵੀ ਤੁਸੀਂ ਕਿਸੇ ਆਪੋਜੀਸ਼ਨ ਦੇ ਹੋਰ ਲੀਡਰ ਦੀ ਗੱਲ ਨਾ ਮੰਨਿਓ ਤੁਸੀਂ ਮੰਨੋ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਉਹਨੇ ਅੰਮ੍ਰਿਤਸਰ ਇਹਨਾਂ ਦੇ ਕੈਂਡੀਡੇਟ ਦੇ ਮੋਹਰੇ ਖੜ ਕੇ ਪਤਾ ਕੀ ਕਿਹਾ ਕਹਿੰਦਾ ਅੰਮ੍ਰਿਤਸਰ ਦੇ ਫਲਾ ਫਲਾ ਏਰੀਏ ਦੇ ਵਿੱਚ ਮੇਰੇ ਚ ਆ ਫਲਾ ਫਲਾ ਅਫਸਰ ਨਸ਼ੇ ਦੇ ਜੋ ਮਿਮਾਰ ਨੇ ਕਹਿੰਦਾ ਮੈਂ ਰਾਗਵ ਛੱਡੇ ਨੂੰ ਕਿਹਾ ਕਿ ਕਿਰਪਾ ਕਰਕੇ ਇਹਨਾਂ ਨੂੰ ਬਦਲ ਦਿਓ ਕਹਿੰਦੇ ਆਪ ਤੋਂ ਯਾਪ ਹੀ ਰਾਜ ਚਲਾ ਰਹੇ ਉਹ ਚਲਾ ਤਾ ਉਹੀ ਰਿਹਾ ਸਾਰਾ ਕੁਝ ਇਹਨੂੰ ਉਹਨਾਂ ਨੇ ਘਣੋ ਲਾ ਦਿੱਤਾ ਬੇਅਦਬੀਆ ਦੀ ਗੱਲ ਉਹ ਕਰ ਰਿਹਾ ਵਾ ਔਰ ਮੈਂ ਇੱਥੇ ਇਹ ਦਾਤ ਦਿਨਾ ਕਿ 92 ਬੰਦੂਆਂ ਮਜ਼ਦੂਰਾ ਚੋਂ ਘੱਟੋ-ਘੱਟ ਇੱਕ ਜੀ ਤਾਂ ਜਾਗਦੀ ਜ਼ਮੀਰ ਹੈ ਜੀ ਬਾਕੀ ਉਹਨੂੰ ਸਿੱਖਣ ਦੀ ਲੋੜ ਆ ਔਰ ਇਹ ਜਿਹੜਾ ਮੀਥਰ ਨੇ ਕਿਹਾ ਕਿ ਸਪਲਾਈ ਹੈਗੀ ਆ ਹੀ ਸ਼ੁਡ ਅਪੋਲੋਜਾਈਜ਼ ਟੂ ਦ ਪੀਪਲ ਆਫ ਪੰਜਾਬ ਜਿਨ੍ਹਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚ ਛਿੰਜਾਂ ਨਾਲ ਮਰ ਚੁੱਕੇ ਨੇ ਇਹ ਇਹ ਕਵੇ ਹੱਥ ਖੜੇ ਕਰਕੇ ਕਵੇਗੇ ਅਸੀਂ ਸਾਡੇ ਹੱਥ ਖੜੇ ਆ ਅਸੀਂ ਨਸ਼ਾ ਨਹੀਂ ਕੰਟਰੋਲ ਕਰ ਸਕਦੇ ਵੈਸੇ ਵੀ ਉਹਦੇ ਇੰਟਰਵਿਊ ਚ ਜਿਹੜਾ ਜਵਾਬ ਦਿੱਤਾ ਉਹਦਾ